ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਗੁੱਡ ਮਾਰਨਿੰਗ। ਦੋਸਤੋ, ਸਵੇਰ ਦਾ ਟਾਈਮ ਹੈ ਤੇ ਹਾਈ ਕੋਰਟ ਜਾ ਰਹੇ ਹਾਂ। ਬਾਰਿਸ਼ ਹੋ ਰਹੀ ਹੈ, ਮੀਂਹ ਪੈ ਰਿਹਾ ਹੈ, ਮੌਸਮ ਠੰਡਾ ਹੋਇਆ ਹੋਇਆ ਹੈ ਤੇ ਕੱਲ੍ਹ ਦੀ ਤਰ੍ਹਾਂ ਅੱਜ ਫੇਰ ਮੈਂ ਸੋਚਿਆ ਕਿ ਯਾਰਾਂ ਦੋਸਤਾਂ ਮਿੱਤਰਾਂ ਨਾਲ ਇੱਕ video ਬਣਾ ਕੇ ਸ਼ੇਅਰ ਕਰ ਲਈਏ। ਤੇ ਦੋਸਤੋ, ਜਿਵੇਂ ਕਿ ਕਈ ਬੰਦਿਆਂ ਦੇ ਅੰਦਰ ਟਿਕਾਓ ਨਹੀਂ ਹੁੰਦਾ, ਕਾਹਲ ਹੁੰਦੀ ਹੈ, ਜਲਦਬਾਜ਼ੀ ਹੁੰਦੀ ਹੈ ਕਿ ਛੇਤੀ ਕਾਮਯਾਬ ਹੋ ਜਾਈਏ, ਛੇਤੀ ਸੁੱਖ ਸਹੂਲਤਾਂ ਮਿਲ ਜਾਣ। ਉਹ ਉਹਨਾਂ ਬੰਦਿਆਂ ਦੇ ਅੰਦਰ ਨਹੀਂ ਹੁੰਦਾ ਜਿਹੜੇ ਮਿਹਨਤੀ ਨਹੀਂ ਹੁੰਦੇ। ਜਿਹੜੇ ਬੰਦੇ ਮਿਹਨਤੀ ਹੁੰਦੇ ਨੇ ਉਹ ਸ਼ਾਂਤ ਹੁੰਦੇ ਨੇ, ਉਹਨਾਂ ਦੇ ਅੰਦਰ ਟਿਕਾਓ ਹੁੰਦਾ ਹੈ, ਠੀਕ ਹੈ ਜੀ, ਸਬਰ ਹੁੰਦਾ ਹੈ, ਸੰਤੋਖ ਹੁੰਦਾ ਹੈ, ਧੀਰਜ ਹੁੰਦਾ ਹੈ, ਸੰਤੁਸ਼ਟੀ ਹੁੰਦੀ ਹੈ। ਪਰ ਜਿਹੜੇ ਬੰਦੇ ਮਿਹਨਤ ਨਹੀਂ ਕਰਦੇ, ਮਿਹਨਤ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਛੇਤੀ ਸਾਰਾ ਕੁਝ ਭਾਲਦੇ ਨੇ ਕਿ ਬਣਿਆ ਬਣਾਇਆ ਸਾਰਾ ਕੁਝ ਮਿਲ ਜੇ, ਸੁੱਖ ਸਹੂਲਤਾਂ ਮਿਲ ਜਾਣ, ਪੈਸਾ ਮਿਲ ਜੇ, ਧਨ ਦੌਲਤ ਮਿਲ ਜੇ, ਤਾਂ ਫਿਰ ਉਹਨਾਂ ਬੰਦਿਆਂ ਦਾ ਜਿਹੜਾ ਸੁਭਾਅ ਹੈ ਉਹ ਵੀ ਥੋੜ੍ਹਾ ਚਿੜਚਿੜਾ, ਖਿਝਿਆ ਖਿਝਿਆ, ਗੁੱਸੇ ਵਾਲਾ ਇੱਦਾਂ ਦਾ ਬਣ ਜਾਂਦਾ ਹੈਗਾ। ਪਰ ਜਿਹੜੇ ਬੰਦੇ ਮਿਹਨਤੀ ਹੁੰਦੇ ਨੇ ਉਹਨਾਂ ਦਾ ਸੁਭਾਅ ਹੈ ਜਿਹੜਾ ਉਹ ਸ਼ਾਂਤ ਹੁੰਦਾ ਹੈ, ਉਹਨਾਂ ਨੂੰ ਛੇਤੀ ਗੁ- ਗੁੱਸਾ ਜਾਂ ਕ੍ਰੋਧ ਨਹੀਂ ਆਉਂਦਾ। ਹਾਲਾਂਕਿ ਦੁਨੀਆ ਦੇ ਵਿੱਚ ਕੋਈ ਵੀ ਬੰਦਾ ਹੈ, ਗੁੱਸਾ ਕ੍ਰੋਧ ਸਾਰਿਆਂ ਨੂੰ ਆਉਂਦਾ ਹੈ, ਪਰ ਮੇਰੇ ਕਹਿਣ ਤੋਂ ਭਾਵ ਇੱਥੇ ਇਹ ਹੈ ਕਿ ਉਹਨਾਂ ਨੂੰ ਜਦੋਂ ਗੁੱਸਾ ਆਉਂਦਾ ਤਾਂ ਵੀ ਉਹ ਸ਼ਾਂਤ ਰਹਿੰਦੇ ਨੇ, ਆਪਣੀ ਜ਼ੁਬਾਨ 'ਤੇ ਕਾਬੂ ਰੱਖਦੇ ਨੇ, ਆਪਣੀ ਬਾਡੀ 'ਤੇ ਕਾਬੂ ਰੱਖਦੇ ਨੇ, ਆਪਣੇ ਜਿਹੜੇ ਉਹਨਾਂ ਦੇ ਐਕਸ਼ਨ ਹੁੰਦੇ ਨੇ ਉਸ ਟਾਈਮ 'ਤੇ। ਕਈ ਬੰਦਿਆਂ ਦਾ ਜਿਵੇਂ ਗੁੱਸੇ ਦੇ ਵਿੱਚ ਸੁਭਾਅ ਹੁੰਦਾ ਕਿ ਉਹ ਪੁੱਠੇ ਸਿੱਧੇ ਐਕਸ਼ਨ ਕਰਦੇ ਨੇ, ਭੰਨ ਤੋੜ ਕਰਦੇ ਨੇ, ਜਾਂ ਵੱਡੀ ਗੱਲ ਹੁੰਦੀ ਹੈ ਜ਼ੁਬਾਨ ਦੀ, ਕਿ ਗੁੱਸੇ ਦੇ ਵਿੱਚ ਜਦੋਂ ਜ਼ੁਬਾਨ ਚੱਲਦੀ ਹੈ ਬੰਦੇ ਦੀ, ਫਿਰ ਮਾੜਾ ਬੋਲਦੀ ਹੈ, ਬੁਰਾ ਬੋਲਦੀ ਹੈ, ਭੈੜਾ ਬੋਲਦੀ ਹੈ, ਮੰਦੇ ਸ਼ਬਦ ਬੋਲਦੀ ਹੈ, ਨੁਕਸਾਨ ਕਰਦੀ ਹੈ। ਕ੍ਰੋਧ 'ਤੇ ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕਰ ਚੁੱਕੇ ਹਾਂ ਕਿ ਕ੍ਰੋਧ ਦੇ ਨੁਕਸਾਨ ਬਹੁਤ ਨੇ, ਜਦੋਂ ਨਜਾਇਜ਼ ਤੋਂ ਵੱਧ ਆਪਾਂ ਕ੍ਰੋਧ ਕਰਦੇ ਆਂਗੇ, ਠੀਕ ਹੈ ਜੀ। ਅਤੇ ਇੱਕ ਆਪਾਂ video ਬਣਾਈ ਸੀ ਪਹਿਲਾਂ ਕਿ ਕ੍ਰੋਧ ਨੂੰ ਬਦਲੋ ਊਰਜਾ ਵਿੱਚ, ਕ੍ਰੋਧ ਨੂੰ ਬਦਲੋ ਸ਼ਕਤੀ ਵਿੱਚ, ਕ੍ਰੋਧ ਨੂੰ ਬਦਲੋ ਪਾਵਰ ਵਿੱਚ। ਉਹ video ਤੁਸੀਂ ਦੇਖ ਸਕਦੇ ਹੋਗੇ। ਹਾਲਾਂਕਿ ਕ੍ਰੋਧ ਤੋਂ ਆਪਾਂ ਕੰਮ ਲੈ ਸਕਦੇ ਆਂਗੇ ਜੇ ਇਹਨੂੰ ਆਪਾਂ ਸਹੀ ਪਾਸੇ ਵੱਲ ਯੂਜ਼ ਕਰ ਲਈਏ, ਇਹਦੀ ਵਰਤੋਂ ਕਰ ਲਈਏ। ਪਰ ਕ੍ਰੋਧ ਦੇ ਵਿੱਚ ਬਹੁਤੇ ਲੋਕ ਐਸੇ ਨੇ ਕਿ ਨੁਕਸਾਨ ਕਰਦੇ ਨੇ, ਮੰਦਾ ਬੋਲਦੇ ਨੇ, ਬੁਰਾ ਬੋਲਦੇ ਨੇ। ਠੀਕ ਹੈ ਜੀ। ਅਤੇ ਮੇਰੇ ਕਹਿਣ ਤੋਂ ਭਾਵ ਸਿਰਫ ਇਹੀ ਹੈ, ਮੇਰੀ ਬੇਨਤੀ ਸਿਰਫ ਇਹੀ ਹੈ ਕਿ ਸਾਨੂੰ ਸ਼ਾਂਤ ਰਹਿਣ ਦੀ, ਆਪਣੇ ਅੰਦਰ ਟਿਕਾਊ ਰੱਖਣ ਦੀ, ਸਬਰ ਸੰਤੋਖ ਦੀ, ਸਹਿਣਸ਼ੀਲਤਾ ਦੀ ਜ਼ਰੂਰਤ ਹੈ। ਹਾਂ, ਇਹ ਜ਼ਰੂਰ ਹੈ ਕਿ ਬੈਲੈਂਸ ਹੋਣਾ ਚਾਹੀਦਾ, ਨਾ ਘੱਟ ਨਾ ਵੱਧ। ਜੇ ਬੈਲੈਂਸ ਵਿਗੜ ਜੇ ਤਾਂ ਫਿਰ ਨੁਕਸਾਨ ਹੈ। ਪਹਿਲਾਂ ਵੀ ਆਪਾਂ ਵੀਡੀਓ 'ਚ ਗੱਲ ਕਰ ਚੁੱਕੇ ਹਾਂ ਬੈਲੈਂਸ ਦੇ ਬਾਰੇ 'ਚ। ਜਿਵੇਂ ਹੁਣ ਇਹ ਗੱਡੀ ਹੈ ਜਾਂ ਇਹ ਹੋਰ ਗੱਡੀਆਂ ਜਾ ਰਹੀਆਂ ਨੇ, ਜੇ ਇਹਨਾਂ ਦੇ ਵਿੱਚ ਬੈਲੈਂਸ ਬਣਾਇਆ ਹੋਇਆ ਹੈ, ਬੈਲੈਂਸ ਬਣਿਆ ਹੋਇਆ ਤਾਂ ਹੀ ਤਰੱਕੀ ਹੈ, ਤਾਂ ਹੀ ਵਾਧਾ ਹੈ। ਠੀਕ ਹੈ ਜੀ। ਜੇ ਇਹਨਾਂ ਦਾ ਬੈਲੈਂਸ ਵਿਗੜ ਜੇ, ਇੱਕ ਹੱਦ ਤੋਂ ਜ਼ਿਆਦਾ ਆਪਾਂ ਗੱਡੀ ਨੂੰ ਭਜਾ ਲਈਏ, ਤਾਂ ਫਿਰ ਨੁਕਸਾਨ ਹੈ, ਬਰਬਾਦੀ ਹੈ। ਅਤੇ ਦੋਸਤੋ, ਹਾਈ ਕੋਰਟ ਪਹੁੰਚਣ ਵਾਲੇ ਹਾਂ, ਮੀਂਹ ਪੈ ਰਿਹਾ, ਇਸ ਕਰਕੇ ਥੋੜ੍ਹੀ ਟ੍ਰੈਫਿਕ ਵੀ ਹੋ ਰਹੀ ਹੈ। ਚਲੋ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਇਹ ਗੱਲਬਾਤ ਜਿਹੜੀ ਹੈਗੀ ਇੱਕ ਸਾਂਝੀ ਕਰ ਲਈ, ਵੀਡੀਓ ਅਪਲੋਡ ਕਰ ਦਾਂਗੇ। ਵੈਸੇ ਤਾਂ ਜੇ ਟਾਈਮ ਹੋਵੇ ਬਹੁਤ ਲੰਮੀ ਵੀਡੀਓ ਬਣ ਸਕਦੀ ਹੈ, ਪਰ ਬਿਜੀ ਸ਼ਡਿਊਲ ਹੋਣ ਦੇ ਕਾਰਨ ਅਤੇ ਆਪਣਾ ਜਿਹੜਾ ਹਾਈ ਕੋਰਟ ਤੋਂ ਘਰ ਦਾ ਰਸਤਾ ਹੈਗਾ ਉਹ ਵੀ ਕੋਈ ਜ਼ਿਆਦਾ ਨਹੀਂ ਹੈਗਾ, ਪੰਜ ਸੱਤ ਮਿੰਟਾਂ ਦਾ ਹੀ, ਦਸ ਕੁ ਮਿੰਟਾਂ ਦਾ ਹੀ ਰਾਹ ਹੈਗਾ। ਅਤੇ ਇੰਨੇ ਕੁ ਟਾਈਮ 'ਚ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਅਤੇ ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਦੱਸ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਆ ਕਰੋ, ਜੇ ਚੰਗੀ ਨਾ ਲੱਗੇ, ਤੁਹਾਡਾ ਟਾਈਮ ਵੇਸਟ ਹੋਵੇ ਤਾਂ ਤੁਸੀਂ ਡਿਸਲਾਈਕ ਕਰ ਦਿਆ ਕਰੋ। ਠੀਕ ਹੈ ਜੀ, ਕਮੈਂਟ ਕਰਕੇ ਦੱਸ ਦਿਆ ਕਰੋ। ਮੇਰੇ ਤੋਂ ਕੋਈ ਗਲਤੀ ਹੋਵੇ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਵੀਡੀਓ ਦੇ ਵਿੱਚ ਕੋਈ ਕਮੀ, ਕਮਜ਼ੋਰੀ, ਘਾਟ ਹੋਵੇ ਤਾਂ ਜ਼ਰੂਰ ਦੱਸਿਆ ਕਰੋ। ਵੈਸੇ ਤਾਂ ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਸੀ, ਨੋ ਬਾਡੀ is perfect. ਦੁਨੀਆ ਦੇ ਵਿੱਚ ਕੋਈ ਵੀ ਬੰਦਾ ਪਰਫੈਕਟ ਨਹੀਂ ਹੈਗਾ, ਕਮੀਆਂ, ਕਮਜ਼ੋਰੀਆਂ, ਘਾਟਾਂ ਤਾਂ ਸਾਰਿਆਂ ਵਿੱਚ ਹੁੰਦੀਆਂ ਨੇ। ਠੀਕ ਹੈ ਜੀ। ਚਲੋ ਐਨੀਵੇ, ਗਲਤੀਆਂ ਦਾ ਪੁਤਲਾ SEVAK SIHAL high court ਪਹੁੰਚ ਗਏ ਹਾਂ ਜੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਅਗਲੀ video ਵਿੱਚ ਫੇਰ ਮਿਲਾਂਗੇ ਜੇ ਜਿਉਂਦੇ ਰਹੇ। ਠੀਕ ਹੈ ਜੀ, ਕਿਉਂਕਿ ਮੌਤ ਦਾ ਕੋਈ ਪਤਾ ਨਹੀਂ ਕਦੋਂ, ਕਿੱਥੇ ਤੇ ਕਿਵੇਂ ਆ ਜਾਵੇ। Thank you ਦੋਸਤੋ, ਮਿੱਤਰੋ, ਪਿਆਰਿਓ।